ਮੰਤਰੀ ਸ਼੍ਰੀ ਲਾਲ ਚੰਦ ਜੀ ਫਤਿਹਪੁਰ ਚੌਕ ਵਿੱਚ ਪਹੁੰਚ ਚੁੱਕੇ ਨੇ। ਸਾਰੇ ਉਹਨਾਂ ਦਾ ਸਵਾਗਤ ਕਰਨ, ਨਿੱਘਾ ਸਵਾਗਤ ਕਰਨ। ਬਹੁਤ ਬਹੁਤ welcome ਨੇ ਉਹਨਾਂ ਦਾ, ਨਿੱਘਾ। ਬਹੁਤ ਬਹੁਤ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅੱਜ ਸਰਹੱਦੀ ਕਸਬਾ ਫਤਿਹਪੁਰ ਦੇ ਬਾਜ਼ਾਰ ਦੇ ਵਿੱਚ ਇੱਕ ਸਰਵਜਨਿਕ ਸ਼ੌਚਾਲੇ ਬਣਾਉਣ ਦੇ ਲਈ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਮੁੱਖ ਤੌਰ ਤੇ ਪਹੁੰਚ ਕੇ ਬਾਥਰੂਮ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਆਮ ਲੋਕਾਂ ਦੀ ਸਮੱਸਿਆਵਾਂ ਨੂੰ ਸਮਝ ਰਹੀ ਹੈ, ਜਿਸ ਦੇ ਚਲਦੇ ਉਹਨਾਂ ਕਿਹਾ ਕਿ ਪਿਛਲੇ ਦੋ ਸਾਲਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵੱਲੋਂ ਅੱਠ ਸੌ ਦੇ ਕਰੀਬ ਮੁਹੱਲਾ ਕਲੀਨਿਕ ਖੋਲ੍ਹੇ ਗਏ ਹਨ, ਜਿਨ੍ਹਾਂ ਦੇ ਵਿੱਚ ਆਮ ਗਰੀਬ ਲੋਕਾਂ ਦੇ ਲਈ ਬਿਲਕੁਲ ਮੁਫਤ ਦਵਾਈਆਂ ਅਤੇ ਟੈਸਟ ਜੋ ਨੇ ਉਪਲਬਧ ਕਰਵਾਏ ਜਾ ਰਹੇ ਨੇ, ਤਾਂ ਕਿ ਆਮ ਲੋਕਾਂ ਨੂੰ ਸਹੂਲਤ ਮਿਲ ਸਕੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਹਮੇਸ਼ਾ ਤੋਂ ਹੀ ਗਰੀਬ ਵਰਗ ਦੇ ਲੋਕਾਂ ਦੇ ਹੱਕ ਦੇ ਵਿੱਚ ਖੜ੍ਹੀ ਹੈ ਤੇ ਉਹਨਾਂ ਲਈ ਕੀਤੇ ਜਾਣ ਵਾਲੇ ਕੰਮਾਂ ਦਾ ਵੇਰਵਾ ਦਿੰਦੇ ਉਹਨਾਂ ਕਿਹਾ ਕਿ ਆਮ ਆਦਮੀ ਕਲੀਨਿਕ ਬਣਾਉਣ ਦੇ ਨਾਲ ਨਾਲ ਹੁਣ ਇਸ ਵੇਲੇ ਕਣਕ ਅਤੇ ਆਟਾ ਜੋ ਹੈ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਰਿਹਾ, ਜੋ ਕਿ ਬਹੁਤ ਵੱਡੀ ਉਪਲਬਧੀ ਆਮ ਆਦਮੀ ਪਾਰਟੀ ਸਰਕਾਰ ਦੀ ਹੈ। ਉਹਨਾਂ ਦੱਸਿਆ ਕਿ ਜੇਕਰ ਲੋਕ ਸਭਾ ਚੋਣਾਂ ਦੇ ਵਿੱਚ ਵੀ ਲੋਕ ਉਹਨਾਂ ਦਾ ਸਾਥ ਦੇਣ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰੰਗਲਾ ਪੰਜਾਬ ਬਣਨ ਦੇ ਵਿੱਚ ਦੇਰੀ ਨਹੀਂ ਰਹੇਗੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਤੋਂ ਹੀ ਲੋਕਾਂ ਦੇ ਹੱਕ ਦੇ ਵਿੱਚ ਕੰਮ ਕਰ ਰਹੀ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ, ਬਮਿਆਲ।
ਤੇ ਬਾਅਦ ਚ ਕਹਿਣਾ ਵੀ ਜੁਮਲੇ ਆ। ਨੋ, ਇਹ ਲੋਕਾਂ ਦੇ ਨਾਲ ਚੀਟਿੰਗ, ਇਹ ਸੰਵਿਧਾਨ ਦੇ ਨਾਲ ਬੇਇਨਸਾਫੀ ਹੈ।
ਹਾਂਜੀ ਸਰ, ਅੱਜ ਦੀ ਵਿਜ਼ਿਟ ਹੈ ਜੀ ਫਤਿਹਪੁਰ ਪਿੰਡ ਦੀ, ਸ਼ੌਚਾਲੇ ਦਾ ਉਦਘਾਟਨ ਕੀਤਾ ਗਿਆ। ਕਿਵੇਂ ਦੇ ਉਪਰਾਲੇ ਹੋਰ ਅਹ, ਕੋਈ ਹਲਕੇ ਲਈ ਕਰ ਰਹੇ ਹੋ?
ਅ, ਮੈਂ ਕੁਝ ਦਿਨ ਪਹਿਲਾਂ ਇਸ ਇਲਾਕੇ ਦੇ ਅੰਦਰ ਵੱਖ-ਵੱਖ ਪਿੰਡਾਂ ਦਾ ਦੌਰਾ ਕਰਨ ਤੋਂ ਬਾਅਦ ਜਦੋਂ ਫਤਿਹਪੁਰ ਅੱਡੇ 'ਚ ਪਹੁੰਚਿਆ ਤਾਂ ਇੱਥੇ ਸਥਾਨਕ ਦੁਕਾਨਦਾਰਾਂ ਵੱਲੋਂ ਅ, ਮੈਨੂੰ ਅ, ਕਿਹਾ ਗਿਆ ਸੀਗਾ, ਮੇਰੇ ਧਿਆਨ 'ਚ ਲਿਆਂਦਾ ਵੀ ਬਾਜ਼ਾਰ ਕਾਫੀ ਵੱਡਾ ਹੀ ਬਣ ਗਿਆ ਔਰ ਇਹਦੇ ਨਾਲ ਨਾ ਕੇਵਲ ਪੰਜਾਬ ਦੇ ਪਿੰਡ ਲੱਗਦੇ ਆ, ਬਲਕਿ ਜੇ ਦੇ ਵੀ ਲੋਕ ਇੱਥੇ ਕਾਫੀ ਆਉਂਦੇ ਆ, ਪੰਜਾਬ ਦੇ ਵੀ ਕਾਫੀ ਆਉਂਦੇ ਆ। ਸੋ ਇੱਥੇ ਕੋਈ ਬਾਥਰੂਮ ਨਹੀਂ ਹੈ, ਖਾਸ ਕਰਕੇ ਲੇਡੀਜ਼ ਲਈ ਅ, ਅ, ਕਾਫੀ ਮੁਸ਼ਕਲ ਅ, ਹੁੰਦੀ ਹੈ। ਸੋ ਇਸ ਕਰਕੇ ਮੈਂ ਚਾਰ ਪੰਜ ਦਿਨ ਪਹਿਲਾਂ ਜਦੋਂ ਇਸ ਅੱਡੇ 'ਚ ਆਇਆ ਤੇ ਮੈਨੂੰ ਇਹ ਧਿਆਨ 'ਚ ਲਿਆਂਦਾ ਤੇ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਅ, ਉਹਦਾ ਨੀਂਹ ਪੱਥਰ ਵੀ ਰੱਖ ਦਿੱਤਾ ਤੇ ਲਗਭਗ ਤਿੰਨ ਚਾਰ ਲੱਖ ਰੁਪਏ ਦੀ ਲਾਗਤ ਨਾਲ ਵਧੀਆ ਅ, ਬਾਥਰੂਮ ਚਾਰ ਬਾਥਰੂਮ ਬਣਨਗੇ। ਸੋ ਅੱਜ ਅੱਡਾ ਵਾਸੀਆਂ ਨੂੰ ਇਹ ਜਿਹੜੀ ਆ ਨਿਆਮਤ ਕਹਿ ਲਓ, ਉਹਨਾਂ ਦੇ ਨਾਲ ਖੁਸ਼ੀ ਸਾਂਝੀ ਕੀਤੀ ਆ। ਸੋ ਲਗਾਤਾਰ ਹਲਕਾ ਭੋਆ ਹਰ ਰੋਜ਼ ਨਵੇਂ-ਨਵੇਂ ਜਿਹੜੇ ਕਾਜ ਇਸ ਹਲਕੇ ਦੇ ਅੰਦਰ ਉਹ ਸ਼ੁਰੂ ਕੀਤੇ ਜਾ ਰਹੇ। ਅੱਜ ਕੁਝ ਦਿਨ ਪਹਿਲੋਂ ਅਸੀਂ ਇੱਕ ਬਹੁਤ ਹੀ ਵਧੀਆ ਵੱਡਾ ਪੈਲਸ ਬਣਾਉਣ ਦਾ ਨੀਂਹ ਪੱਥਰ ਰੱਖਿਆ ਸੀ ਪਿੰਡ ਕੋਲੀਆਂ ਦੇ ਅੰਦਰ, ਜਿਹੜਾ ਲਗਭਗ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਬਣਨਾ। ਸੋ ਬਹੁਤ ਜਲਦੀ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਉਹ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਮੁੱਢਲੀਆਂ ਲੋੜਾਂ ਨੇ, ਉਹ ਪੂਰੀਆਂ ਕਰਾਉਣ ਦੇ ਲਈ ਮਾਨ ਸਾਹਿਬ ਦੀ ਸਰਕਾਰ ਦਿਨ ਰਾਤ ਕੰਮ ਕਰ ਰਹੀ ਹੈ। ਸੋ ਅੱਜ ਇੱਥੇ ਨੀਂਹ ਪੱਥਰ ਰੱਖਿਆ। ਸੋ ਇਸੇ ਤਰ੍ਹਾਂ ਜਿਹੜੇ ਛੋਟੇ ਛੋਟੇ ਸਵਾਲ ਨੇ, ਸਾਡੇ ਦੇ ਵਾਟਰ ਸਪਲਾਈ ਦਾ ਸਵਾਲ ਹੈ, ਉਹਦੇ ਲਈ ਵੀ ਪੈਸੇ ਪਾਏ ਆ, ਮਤਲਬ ਸੱਤ ਲੱਖ ਰੁਪਈਆ, ਜਾਂ ਹੋਰ ਨਿੱਕੀ ਨਿੱਕੀਆਂ ਗੱਲਾਂ ਇੱਥੇ ਆ ਕੇ ਪਤਾ ਲੱਗਿਆ। ਸੋ ਹਰ ਰੋਜ਼ ਲੋਕਾਂ ਤੋਂ ਸਿੱਖਦੇ ਆ, ਲੋਕਾਂ ਤੋਂ ਫੀਡਬੈਕ ਲੈਂਦੇ ਆ ਤੇ ਉਸੇ ਫੀਡਬੈਕ ਨੂੰ ਫਿਰ ਅਗਾਂਹ ਕੰਮ ਦੇ ਰੂਪ ਵਿੱਚ ਜਿਹੜਾ ਤਬਦੀਲ ਕੀਤਾ ਜਾਂਦਾ। ਸੋ ਅੱਜ ਫਤਿਹਪੁਰ ਦੇ ਅੱਡਾ ਵਾਸੀਆਂ ਨੂੰ, ਇਸ ਇਲਾਕੇ ਦੇ ਵਾਸੀਆਂ ਨੂੰ ਇੱਕ ਕਹਿ ਲਓ ਵੀ ਅੱਛੀ ਸੁਗਾਤ ਜਿਹੜੀ ਉਹਨਾਂ ਦੀ ਲੋੜ ਵੀ ਸੀਗੀ, ਉਹ ਅੱਜ ਜਿਹੜੀ ਮੁਹੱਈਆ ਕੀਤੀ।
ਸਰ, ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਲੋਕ ਇਸ ਵੇਲੇ ਜੋ ਪੂਰਵ ਐਮਪੀ ਨੇ ਸੰਨੀ ਦਿਓਲ, ਉਹ ਤੋਂ ਸਤੇ ਹੋਏ ਨੇ। ਤੇ ਕਿਵੇਂ ਦਾ ਤੁਸੀਂ ਆਉਣ ਵਾਲੀ ਤਿਆਰੀਆਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਇਲਾਕੇ ਲਈ, ਕਿਵੇਂ ਦੇ ਉਪਰਾਲੇ ਜੋ ਕੀਤੇ ਜਾਣਗੇ ਜਿਸ ਨਾਲ ਲੋਕ ਸਭਾ ਚੋਣਾਂ ਜੋ ਜਿੱਤੀਆਂ ਜਾ ਸਕਣ?
ਪੂਰੇ ਦੇਸ਼ ਦੇ ਅੰਦਰ ਲੋਕ ਕੇਂਦਰ ਦੀ ਸਰਕਾਰ ਤੋਂ ਦੁਖੀ ਹੈ। ਤੁਸੀਂ ਦੇਖਿਆ ਵੀ ਅੱਜ ਕਿੰਨੀ ਮਹਿੰਗਾਈ ਹੈ। ਅੱਜ ਦਵਾਈਆਂ ਦਾ ਸਵਾਲ ਹੋਵੇ, ਡੀਜ਼ਲ ਦਾ ਸਵਾਲ ਹੈ, ਪੈਟਰੋਲ ਦਾ ਸਵਾਲ ਹੈ, ਗੈਸ ਸਿਲੰਡਰ ਦਾ ਸਵਾਲ ਹੈ, ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਦਾਲਾਂ ਨੇ, ਇਹ ਲੋਕਾਂ ਦੀ ਪਹੁੰਚ ਤੋਂ ਲਗਾਤਾਰ ਬਾਹਰ ਹੋ ਰਹੀਆਂ ਨੇ ਤੇ ਖਾਸ ਕਰਕੇ ਕੇਂਦਰ ਸਰਕਾਰ ਦੀਆਂ ਨੀਤੀਆਂ ਕਰਕੇ ਬਹੁਤ ਵੱਡੀ ਪੱਧਰ ਦੇ ਉੱਤੇ ਬੇਰੁਜ਼ਗਾਰੀ ਵੀ ਫੈਲੀ ਹੈ ਦੇਸ਼ ਦੇ ਅੰਦਰ। ਸੋ ਦੇਸ਼ ਦੇ ਲੋਕ ਬਦਲਵੀਂ ਸਰਕਾਰ ਦੇਖਣਾ ਚਾਹੁੰਦੇ ਆ ਤੇ ਉਹਦੇ ਲਈ ਜਿਹੜਾ ਐਨਡੀਏ ਬਣਿਆ, ਇੰਡੀਆ ਬਣਿਆ, ਸੋਰੀ, ਇੰਡੀਆ ਦੇਸ਼ ਦੇ ਲੋਕਾਂ ਦੀ ਪਸੰਦ ਬਣਦਾ ਜਾ ਰਿਹਾ। ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਇਹ ਜਿਹੜੀ ਸ੍ਰੀ ਅਰਵਿੰਦ ਕੇਜਰੀਵਾਲ ਦੀ ਝੋਲੀ 'ਚ ਪਾਵਾਂਗੇ ਤੇ ਲੋਕ ਸਭਾ ਹਲਕਾ ਗੁਰਦਾਸਪੁਰ ਤੇ ਮੇਰਾ ਹਲਕਾ ਭੋਆ, ਪਿਆਰੇ ਮੇਰੇ ਲੋਕਾਂ ਨੂੰ ਜਿੰਨਾ ਮਾਣ ਸਤਿਕਾਰ ਮਿਲ ਰਿਹਾ ਇਲਾਕੇ ਦੇ ਵਿੱਚੋਂ, ਔਰ ਇਸ ਵਾਰ ਇਤਿਹਾਸ ਨਵਾਂ ਦੁਹਰਾਉਣ ਲਈ ਗੁਰਦਾਸਪੁਰ ਦੇ ਲੋਕ ਤਿਆਰ ਨੇ। ਪਝੱਤਰ ਸਾਲਾਂ ਤੋਂ ਦੋਵੇਂ ਪਾਰਟੀਆਂ ਤੋਂ ਜਿੱਤਦੀਆਂ ਆਈਆਂ ਨੇ ਤੇ ਜਿਸ ਤਰ੍ਹਾਂ ਭੋਏ ਦੇ ਲੋਕਾਂ ਨੇ ਪਹਿਲੀ ਵਾਰ ਤੀਜੀ ਪਾਰਟੀ ਨੂੰ ਜਿਤਾਇਆ ਤੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕੈਬਨਿਟ ਮੰਤਰੀ ਇਸ ਹਲਕੇ ਤੋਂ ਬਣਿਆ, ਮੈਨੂੰ ਉਮੀਦ ਆ ਕਿ ਜਿਹੜੀਆਂ ਲੋਕ ਸਭਾ ਚੋਣਾਂ ਨੇ ਉਹਦੇ ਅੰਦਰ ਵੀ ਐਨ ਪੂਰੀ ਵੱਡੀ ਮਾਤਰਾ ਦੇ ਵਿੱਚ ਆਸ਼ੀਰਵਾਦ ਲੋਕ ਦੇਣਗੇ। ਇੱਥੋਂ ਆਮ ਆਦਮੀ ਪਾਰਟੀ ਦਾ ਐਮਪੀ ਜਿਤਾ ਕੇ ਭੇਜਾਂਗੇ।